ਕੱਪੜੇ ਤਾਂ ਕਹਿੰਦੇ ਬਲਾਈ ਸੋਹਣੇ ਸੁੱਕ ਗਏ।
ਹਾਂ, ਤਾਂ ਮੈਂ ਉਥਲ ਪੁਥਲ ਜੀ ਕਰਤੀ ਸੀਗੀ।
ਹਾਂ, ਕਿੱਧਰ ਚੱਲ ਪਿਆ ਤੂੰ?
ਤੂੰ ਮੇਰੇ ਕਿੱਧਰ ਤੋਂ ਕੀ ਲੈਣਾ? ਮੈਂ ਇੱਧਰ ਮਰਜੀ ਜਾਵਾਂ, ਊਈਂ ਨਾ ਬੋਲੀ ਜਾਇਆ ਕਰ, ਮਰੀ ਧੌਣ ਚ ਮੁੱਕੀ ਦੌਰਾ ਪਾ ਦੂੰ, ਸੌ ਕੰਮ ਜਾਂਦਾ ਮੈਂ।
ਭੌਂਕੀ ਜਾ, ਨਿਚਲਾ ਤਾਂ ਬੈਠਾ ਨੀ ਜਾਂਦਾ।
ਮਾਂ ਤੂੰ ਕਿਉਂ ਕੁੱਤੇ ਖਾਣੀ ਕਰਾਉਂਦੀ ਹੁੰਦੀ ਐ, ਤੈਨੂੰ ਪਤਾ ਤਾਂ ਹੈਗਾ ਇਹਦਾ।
ਗਿਆ ਹੋਊਗਾ ਕਿਸੇ ਕੋਲੇ ਦਾਰੂ ਪੀਣ।
ਉਹ ਦੇਖ ਲੈ, ਉਹੋ ਜਿਹਾ ਤੇਰਾ ਪੁੱਤ ਸਲਾਗਾ ਉਹਨੀ ਲਾਇਆ, ਉਹਨੂੰ ਕਿੰਨੇ ਵਾਰੀ ਸਮਝਾਇਆ ਵੀ ਹਟ ਜਾ ਭਈ, ਨਾ ਲਿਆ ਕੇ ਦਿਆ ਕਰ, ਝੁਲਸਣੋਂ ਨੀ ਹਟਦੇ।
ਨਾ ਨਾ ਪੁੱਤ ਘਾਟਾ ਕੰਜਰ। ਉਹ ਮੈਂ ਤਾਂ ਦੇਖਦਾ ਨੀ ਹੈਗਾ ਵੀ ਬਰੋਬਰ ਦੀ ਕੁੜੀ ਹੋਈ ਪਈ ਆ, ਉਹ ਵੀ ਵਿਆਹ ਕੇ ਤੋਰਨੀ ਹੈਗੀ।
ਸ਼ਰਮ ਨੀ ਮੰਨਦੇ। ਹੋਰ ਮੈਨੂੰ ਤਾਂ ਬਾਪੂ ਦੇ ਸਾਹਮਣੇ ਨਾ ਇੰਨੀ ਸ਼ਰਮ ਆਉਂਦੀ ਹੈ, ਨਾ ਨੂੰਹ ਦੀ ਨਾ ਪੁੱਤ ਦੀ, ਕਾਸੇ ਦੀ ਸ਼ਰਮ ਨੀ ਕਰਦਾਗਾ, ਨਾ ਗਾਲ ਕੱਢਣ ਲੱਗੇ ਦੇਖੇ।
ਹੈ ਹੀ ਨੀ ਸ਼ਰਮੀ, ਹੈ ਨੀ ਗੀ। ਉਹ ਦਾਰੂ ਨੇ ਘਰ ਪੱਟ ਛੱਡਿਆ ਜਮਾ, ਦਿਮਾਗ ਹਿਲਾ ਰੱਖਿਆ ਉਹਦਾ। ਮੈਂ ਕੀ ਕਰਾਂ? ਠਿੱਠ ਕੀਤਾ ਹੋਇਆ ਇਹਨਾਂ ਨੇ ਸਾਰੇ ਟੱਬਰ ਨੇ। ਨਾ ਮੁੰਡਾ ਆਖੇ ਲੱਗੇ ਨਾ ਪਿਓ ਆਖੇ ਲੱਗੇ। ਉਹ ਕੁੜੀ ਬਾਹਰ ਚ ਬੈਠੀ ਹੈ ਵੀ ਵਿਆਹ ਕੇ ਤੋਰਦੀ ਹੈ ਕੁੜੀ ਨੂੰ।
ਪਾਲੇ ਕੀ ਕਰਦੀ ਹੈ, ਹੋ ਗਈ ਪੜ੍ਹਾਈ?
ਕਰੀ ਜਾਂਦੀ ਆ।
ਮੈਂ ਕਹਿੰਦੀ ਸੀ ਦੋ ਮਿੰਟ ਇਹਨੂੰ ਕਿਤਾਬ ਨੂੰ ਪਰਾਂ ਰੱਖ ਕੇ ਨਾ ਕੱਪੜੇ ਤੈਅ ਮਾਰ ਦੇ ਭੈਣ ਬਣ ਕੇ।
ਭਾਬੀ, ਤੁਸੀਂ ਤੇ ਮੰਮੀ ਦੋ ਜਾਣੀਆਂ ਹੈਗੀਆਂ ਤਾਂ ਹੈ, ਮੈਂ ਸਵੇਰੇ ਪੇਪਰ ਦੇਣਾ ਉਹਨਾਂ ਨੂੰ, ਪੜ੍ਹ ਲਾਂ ਦੋ।
ਭੈਣੇ ਘਰ ਦੇ ਕੰਮ ਵੀ ਸਿੱਖ ਲਾ, ਰੋਟੀ ਸਬਜ਼ੀ ਵੀ ਨਹੀਂ ਆਉਂਦੀ, ਤੂੰ ਐਡੀ ਵੱਡੀ ਹੋ ਗਈ ਹਲੇ।
ਕਿੱਡੀ ਬੁੜੀ ਹੋ ਗਈ ਮੈਂ, ਹਲੇ ਸੋਲਾਂ ਸਾਲ ਦੀ ਆ।
ਹੋਰ ਬੁੜੀ ਤਾਂ ਹੋ ਗਈ, ਵਿਆਹੁਣ ਵਾਲੀ ਤਾਂ ਹੋ ਗਈ, ਮਾਂ ਤਾਂ ਪਹਿਲਾਂ ਤੇਰਾ ਝੋਰਾ ਕਰੀ ਜਾਂਦੀ ਐ ਇੰਨਾ।
ਕਹੀ ਜਾਓ, ਮੈਂ ਤਾਂ ਆਪਦੀ ਮਰਜ਼ੀ ਨਾਲ ਕਰਾਉਂਗੀ। ਪੜ੍ਹ ਲਾਂ ਦੋ ਪਹਿਲਾਂ, ਕੁਛ ਕਰ ਲਾਂ ਦੋ। ਭਾਂਡੇ ਸਾਰੀ ਉਮਰ ਹੀ ਮਾਂਜਣੇ ਨੇ।
ਨਾ ਸੁਣ ਲੈ।
ਉਧਰੋਂ ਤਾਂ ਤੇਰਾ ਪਿਓ ਦੁ- ਦੁਖੀ ਕਰਦਾ, ਉਧਰੋਂ ਤੂੰ ਲੱਗ ਜਾ ਕਰ। ਜਿੱਦੇ ਮੇਰਾ ਜੀ ਕਰਾਂ ਨਾ ਚੱਕ ਕੇ ਮੈਂ ਵਿਆਹ ਕੇ ਤੋਰ ਦੂੰਗੀ, ਮੈਂ ਦੇਖਣਾ ਵੀ ਨਹੀਂ ਹੈਗਾ।
ਉਹਦਾ ਉਹਦਾ ਉਸ ਮੇਰੇ ਤੇ ਗਲਾਈ ਨਹੀਂ ਹੋਣਾ।
ਉਹ ਵੀ ਤਪਾਉਂਦਾ, ਤੂੰ ਵੀ ਤਪਾਉਣੀ ਹੈਗੀ।
ਦਾਰੂ ਪਾਪਾ ਪੀਂਦਾ, ਮੈਂ ਥੋੜਾ ਨਾ ਪੀਂਦੀ ਆ, ਮੈਨੂੰ ਬੋਲੀ ਜਾਂਦੀ ਆ।
ਜੇ ਦਾਰੂ ਨੀ ਪੀਂਦੀ, ਲਹੂ ਤਾਂ ਪੀਨੀ ਆ। ਆ ਬੁੱਧਕੀਆਂ ਜਿਹੀਆਂ ਕੰਨਾਂ ਕੱਢਿਆ ਕਰ, ਮੈਨੂੰ ਬਹੁਤ ਭੈੜੀਆਂ ਲੱਗਦੀਆਂ ਨੇ ਇਹ।
ਲੈ ਲੈ, ਖੁਸ਼ ਆ ਹੁਣ?
ਹਾਂ, ਇਹ ਸੋਹਣੀ ਲੱਗਦੀ ਹੈਗੀ।
ਗੰਜੀ ਕਰ ਦੋ, ਵੱਢ ਦੋ ਪੂਛੜੀ।
ਮੈਂ ਵੱਢ ਵੀ ਦਊ, ਮੈਂ ਦੇਖਣੀ ਵੀ ਨਹੀਂ ਹੈਗੀ ਗੀ, ਜੇ ਇਹ ਜਿਹੇ ਲੱਛਣ ਰਹੇ ਤੇਰੇ।
ਬਾਬੇ ਤੂੰ ਤਾਂ ਸਾਈਡ ਲੈ ਲਾ, ਦੋਨੇ ਇੱਕੋ ਜੀਆਂ ਹੋ ਗਈਆਂ। ਨਹੀਂ ਪੜਦੀ, ਲਓ ਅੱਗ ਚ ਲਾਓ ਇਹਨੂੰ।
ਮੈਂ ਨਾ ਵਿਆਹ ਮੈਂ ਦੇਖਦੀ ਹੈਗੀ ਰਿਸ਼ਤਾ,
ਓਏ ਤੈਨੂੰ ਪੜਨ ਨੂੰ ਨੀ ਮਨਾ ਕੀਤਾ ਭੈਣ ਮੇਰੀ, ਤੈਨੂੰ ਪੜਨ ਨੂੰ ਨੀ ਮਨਾ ਕੀਤਾ।
ਮੈਂ ਦੇਖਦੀ ਹਾਂ ਬਸ ਰਿਸ਼ਤਾ ਇਹਦਾ ਤਾਂ ਵਿਆਹ ਕੇ ਤੋਰਦੀ ਹਾਂ, ਮੈਂ ਇਹਨੂੰ ਵੜਦੀ ਹਾਂ ਜੂੜੇ ਦਾ।
ਤੈਨੂੰ ਪਤਾ ਨਾ ਮਾਂ ਨੂੰ ਕਿੰਨਾ ਤੰਗ ਕਰਦਾ, ਕਿੰਨਾ ਕੁੱਟ ਕਟਹਿਰਾ ਕਰਦਾ ਦਾਰੂ ਪੀ ਕੇ ਬਾਪੂ।
ਦਾਜ ਇਕੱਠਾ ਨਹੀਂ ਹੋਣਾ ਮੇਰਾ, ਇਹਨਾਂ ਤੋਂ ਵਿਆਹ ਕੇ ਤੋਰਨਗੇ ਮੈਨੂੰ।
ਐ ਨੀ ਬੋਲੀਦਾ ਹੁੰਦਾ, ਉਹਦਾ ਬਲੱਡ ਘੱਟ ਵੱਧ ਜਾਂਦਾ। ਪਹਿਲਾਂ ਕਿੰਨੀਆਂ ਦਵਾਈਆਂ ਤੇ ਪੈਸੇ ਲਾ ਕੇ ਹਟਿਆ, ਕੁਛ ਤਾਂ ਸੋਚ ਲਿਆ ਕਰ ਭੈਣ ਬਣ ਕੇ।
ਵਧੀਆ ਬਸ ਜਾ ਭਾਬੀ ਬਣੇ, ਦਿਮਾਗ ਖਰਾਬ ਨਾ ਕਰ।
ਤੈਨੂੰ ਪੜਨ ਨੂੰ ਰੋ ਕਿਸੇ ਨੇ ਨੀ ਰੋਕਿਆ, ਦੋ ਜੇ ਇੱਕ ਅੱਧਾ ਕੰਮ ਧੰਦਾ ਕਰ ਲੇਂਗੀ, ਵਿੱਚ ਦੀ ਉੱਠ ਕੇ ਕੁਛ ਸਿੱਖ ਲੇਂਗੀ, ਤੇਰੇ ਤੇਰੇ ਕੰਮ ਆਉਣਗੇ ਭੈਣ ਮੇਰੀਏ।
ਮੈਂ ਨਹੀਂ ਕਰਦੀ।
ਧੱਕੇ ਖਾ।
ਤੂੰ ਖਾ ਲਾ। ਬਾਲਾ ਨਾ ਬੋਲ, ਵੀਰੇ ਨੂੰ ਦੱਸ ਦੂੰ ਮੈਂ ਵੱਧ ਘੱਟ ਬੋਲਦੀ ਆ ਮੈਨੂੰ। ਜੇ ਵੱਡੀ ਆ ਨਹੀਂ, ਕੁਛ ਮਰਜ਼ੀ ਬੋਲੀ ਜਾਏਂਗੀ।
ਚੱਲ ਜਾ ਕੇ ਅਮਰਜੀਤ ਕੋਲੇ ਪਤਾ ਕਰਦੇ ਆ, ਕਹਿੰਦਾ ਸੀਗਾ ਬਣਾਉਣ ਵਾਲੀ ਆ, ਕਹਿੰਦਾ ਬਣ ਗਈ ਹੁਣ ਤਾਂ ਕਈ ਦਿਨ ਹੋ ਗਏ ਕਹੇ ਨੂੰ। ਸਾਲੀ ਹੱਥ ਨੇ ਵੇਲੇ ਤਾਂ ਮੈਨੂੰ ਵੀ ਨੀਂਦ ਨਹੀਂ ਆਉਂਦੀ। ਇੱਕ ਤਾਂ ਬੁੜੀਆਂ ਆਈਆਂ ਦਾ ਪੰਗਾ ਵੀ ਪੁੱਛਣ ਵਾਲਾ ਹੋਵੇ ਤੁਹਾਡੇ ਪਿਓ ਦੀ ਪੀਨਾ ਮੈਂ। ਬੜਾ ਸਰੀਰ ਹੈ ਮੇਰੇ ਸਾਲੇ, ਤੁਰਿਆ ਫਿਰਦਾ, ਕੰਮ ਧੰਦਾ ਕਰਦਾ ਤੁਹਾਡਾ। ਇਹ ਹੱਥ ਨੇ ਘੋਲਾ ਪੀ ਲੈਣਾ ਮੇਰੇ ਸਾਲ ਦੀਆਂ, ਇਹ ਝੱਜੂ ਪਾ ਕੇ ਬਹਿ ਜਾਂਦੀ ਹੈ।
ਆ ਤੇਰੀ ਜਿੱਦਾਂ ਤੋਂ ਤੱਕ ਮਾਰ।
ਗੰਡੇ ਚਲਾ ਦਾਂਗੇ। ਕੁੱਤੇ ਨੇ ਬੜਾ ਲਹੂ ਪੀ ਰੱਖਿਆ ਪੈਂਦਾ।
ਗੁੱਟ ਦੀ ਕਿਆਰੀ ਅਮਰੀਤ ਓਏ?
ਆ ਵੀ ਤਾਂ ਕਿੱਧਰ ਫਿਰਦਾ ਹੈ?
ਵਧੀਆ। ਉਹ ਤੇਰੇ ਕੋਲ ਹੀ ਆਇਆ ਸੀ ਮੈਂ, ਹੁਣ ਫਿਰਨ ਨੂੰ ਭੈਣ ਪੈ ਗਿਆ, ਕਿਹੜਾ ਪੰਚਾਇਤ ਮੈਂਬਰ ਆ।
ਮੇਰੇ ਲਈ ਕੀ ਕੰਮ ਆ ਗਿਆ ਤੂੰ?
ਉਹ ਤੈਨੂੰ ਪਤਾ ਤਾਂ ਹੈਗਾ ਹੁਣ ਟਾਈਮ ਹੋ ਗਿਆ ਆਥਣ ਦਾ। ਨਾਲੇ ਤੂੰ ਉੱਦੇ ਕਹਿੰਦਾ ਸੀ ਮੈਂ ਪਾ ਰੱਖੀ ਆ, ਕੀ ਬਣ ਗਈ ਉਹ ਹੁਣ ਤਾਂ?
ਇਹਦਾ ਤਾਂ ਬਣਦੀ ਤਾਂ ਹਾਂ ਬਣਾ ਲਈ ਥੋੜੀ ਜੀ।
ਲਿਆ ਫਿਰ ਅੱਜ ਲਵਾ ਪੇਗ।
ਮੇਰੀ ਗੱਲ ਸੁਣਦਾ ਆ, ਇਹ ਤਾਂ ਲਾ ਲਾ ਇੱਕ ਦੇ ਵੀ ਦੋ, ਪਰ ਤੁਹਾਡੀਆਂ ਬੁੜੀਆਂ ਸਾਡੇ ਬੁੜੀਆਂ ਨੂੰ ਲਾਂਭਾ ਦੇ ਦਿੰਦੇ ਨੇ। ਤੂੰ ਲਾਂਭੇ ਉਮਰ ਦੇ
ਓਏ ਲਾਂਬਿਆਂ ਲੂੰਬਿਆਂ ਦੀ ਟੈਨਸ਼ਨ ਨਾ ਲਿਆ ਕਰ ਮੇਰੇ ਹੁੰਦੇ, ਉਹ ਤਾਂ ਭੌਂਕਦੀਆਂ ਨੇ ਯਾਰ, ਉਹੀ ਮਰੀ ਜਾਂਦੀਆਂ ਭਕਾਈ। ਸਾਰੀ ਉਮਰ ਕੱਢਤੀ ਭੈਣ ਦੇ ਯਾਰ ਦੀ ਕੰਮਾਂ 'ਚ ਆਪਾਂ।
ਉਮਰ ਦੀ ਲਿਹਾਜ਼ ਰੱਖਤਾ ਆ ਤੂੰ। ਮੇਰੀ ਗੱਲ ਸੁਣ, ਤੂੰ ਇੱਕ ਅੱਧਾ ਪੇ ਲਾ ਕੇ ਪ- ਆਰਾਮ ਕਰਿਆ ਕਰ, ਹੁਣ ਤੇਰੀ ਉਮਰ ਨਹੀਂ ਹੈਗੀ ਪੀਣ ਦੀ।
ਤੂੰ ਮੈਨੂੰ ਐਂ ਦੱਸ ਵੀ ਮੈਨੂੰ ਪੇਗ ਲਵਾਉਣਾ ਜਾਂ ਨਹੀਂ?
ਪੇ ਤਾਂ ਇੱਕ ਦੇ ਵੀ ਦੋ ਲਾ ਲਾ, ਪਰ ਬੋਲੀ ਨਾ।
ਲਿਆ ਚੱਕ ਲਿਆ ਫਿਰ ਲਾ, ਮੈਂ ਬਸ ਲਾ ਕੇ ਆਪਦਾ ਪਤਲਾ ਜਿਹਾ ਟੱਪ ਜੂੰ ਘਰ ਨੂੰ।
ਪੇ ਤਾਂ ਲਾ ਲਾ, ਬੋਲੀ ਨਾ ਕਿਤੇ ਤਾਇਆ ਬਣ ਕੇ ਲਾਂਭਾ ਦਵਾ ਦੇ।
ਉਹ ਬੁੜਾ ਸਰੀਰ ਹੈ, ਮੈਂ ਕਿਹਦੇ ਨਾਲ ਬੋਲਣਾ ਬੋਲਿਆ। ਲਿਆ ਚੱਕ ਲਿਆ। ਜਿੱਦਾਂ ਦਾਰੂ ਤਾਂ ਬਾਹਲੀ ਅਸਲ ਕੱਢਦਾ, ਪਤਾ ਨਹੀਂ ਕੀ ਪਾਉਂਦਾ ਸਮਾਨ ਸਮੂਨ। ਇੱਕ ਦਿਨ ਪੁੱਛਿਆ ਤਾਂ ਸੀ ਮੈਂ ਇਹਨੂੰ, ਦੱਸਿਆ ਨਹੀਂ। ਬੈਬਤਾਂ ਵਾਲੀਆਂ ਨੇ ਇੱਕ ਤਾਂ ਇਹਦੇ ਚ।
ਤਾਂ ਇਹਦਾ ਬਹਾਨੇ ਨਾਲ ਆ ਜਾਂਦਾ, ਨਾ ਉਮਰ ਦਾ ਲਿਹਾਜ਼ ਦੇਖੇ, ਘਰੇ ਨ- ਛੱਤਰ ਪਵਾਉਂਦਾ ਲਵਾਉਣਾ ਉਹ ਹੁਣ। ਲੈ ਤਾਂ ਮੈਂ ਲਿਆਉਣਾ ਪਾਣੀ ਨਾਲ ਗਲਾਸ, ਤੂੰ ਉਧਰ ਨਾ ਆਈ, ਮੈਂ ਲਿਆਉਣਾ ਪੀ ਕੇ ਤੇ ਮੈਨੂੰ ਗਾਲਾਂ ਪਵਾ ਦੇ ਮੇਰੇ।
ਦਾਰੂ ਤਾਂ ਮੇਰੇ ਸਾਲੇ ਦੀ ਇੱਕ ਨੰਬਰ ਆ ਓਏ।
ਇਹ ਤਾਂ ਬਥੇਰੀ ਤੇਜ਼ ਹੈ, ਤੇਰੇ ਇੱਕ ਹੀ ਲੇਡੇ ਕੱਢ ਦੂ।
ਬੜਾ ਅੱਛਾ ਲਾ ਪੈਂਦਾ।
ਲੈ ਤਾਇਆ ਓਏ ਫੜ ਲਾ ਲੈ।
ਦਾਰੂ ਤਾਂ ਤੇਰੀ ਮੈਨੂੰ ਸਿਰੇ ਦੀ ਲੱਗਦੀ ਆ ਅਮਰੀਤ।
ਦਾਰੂ ਤਾਂ ਬਥੇਰੀ ਤੇਜ਼ ਹੈ, ਵੱਜਦਾ ਛੱਤਾ।
ਜਮਾ ਮਹਾ ਬਣਦੀ ਆ ਗੱਲ।
ਥੋੜੀ ਪਾ ਲੈਂਦਾ, ਐਡਾ ਵੱਡਾ ਪੇਗ ਓਏ, ਇਹ ਤਾਂ ਮਰਦਾ ਹੈ।
ਉਹ ਤੂੰ ਟੋਕਿਆ ਨਾ ਕਰ, ਮੇਰੇ ਸਾਲੇ ਦੀ ਉਮਰ ਲੰਘ ਗਈ ਇਹਨਾਂ ਚ ਹੀ, ਇਹ ਕੀ ਇਹ ਆਪਣਾ ਡਰਮਾ ਦੇ ਡਰਮ ਲੰਘ ਗਏ ਅੰਦਰ।
ਇਹ ਮੇਰੇ ਸਾਲੇ ਦੀ ਉੱਡਦੀ ਤਾਂ ਨਹੀਂ ਕਿਧਰੇ, ਦੁਬਾਰੇ ਲਾ ਲਈ ਜੇ ਤੇਰੇ ਮੂਹਰੇ ਬੋਤਲ ਧਰਤੀ ਤਾਂ ਇਹ ਆ ਵੀ ਸਭ ਗਲਾਸ ਭਰ ਕੇ ਮਰਾਂ ਅੰਦਰ।
ਉਹ ਚੱਲ ਕੋਈ ਨਾ। ਲੈ ਚਿੱਟੇ ਵੀ ਕੱਢਤੇ ਉਹਦੇ ਨਾਂ ਦੇ।
ਕੱਢੂ ਛਿੱਟਾ।
ਆਦਤ ਤਾਂ ਪਤਾ ਨਹੀਂ ਕਿਹਨੇ ਪਾਈ ਆ ਭੈਣ ਦੇ ਯਾਰ ਦੀ, ਉਹ ਤਾਂ ਮੇਰੇ ਯਾਦ ਨਹੀਂ ਯਾਰ।
ਕੱਢੂ ਕੱਢੂ ਛਿੱਟਾ ਤੇਰਾ, ਹੱਥਾਂ ਦੇ ਕੁੱਕੜ ਤੁਰਦਾ ਜੇ ਨਾ ਆਏ ਤੁਰੇ।
ਭੈਣ ਦੇ ਬਾਹਰ ਨੂੰ ਆਉਂਦੀ ਆ, ਉਹ ਤੇਜ਼ੀ ਵਾਲੀ ਆ ਕੰਜਰਾ।
ਤੇ ਇਹਦਾ ਤੈਨੂੰ ਕਿਹਾ ਸੀ ਛੋਟਾ ਪੇਗ ਪੱਲਾ ਵਾਲਾ।
ਫਿਰ ਜਦ ਤਾਂ ਮੇਰੇ ਸਾਲੇ ਦਾ ਮਾੜੇ ਨਾਲ ਹੀ ਲੱਗਿਆ ਘੁੰਮਣ ਮੇਰਾ ਤਾਂ, ਮੈਨੂੰ ਤਾਂ ਲੱਗਦਾ ਤੇਜ਼ ਦੂਰੀ ਦਾਰੀ ਤਾਂ ਨਹੀਂ ਕੱਢ ਲਈ ਓਏ।
ਦੂਰੀ ਦਾ ਪਤਾ ਨਹੀਂ, ਤੀਹ ਦਾ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਖੈਰ ਪੀਤੀ ਨਹੀਂ।
ਤੂੰ ਨਹੀਂ ਲਾਉਂਦਾ ਪੇਗ?
ਨਾ ਤੂੰ ਲਾਤਾ ਆ।
ਬੋਲੀ ਨਾ ਮੇਰਾ ਤਾਇਆ ਬਣ ਕੇ, ਬਸ ਕਰੇ ਨਾ ਜੱਜਮੈਂਟ ਹੋਵੇ ਵੀ ਅਮਰਜੀਤ ਅਮਰਜੀਤ ਕੋਲ ਪੀ ਕੇ ਆਇਆ।
ਉਹ ਮੈਂ ਕਾਹਨੂੰ ਬੋਲਦਾ, ਬੁਲਾਉਂਦੀਆਂ ਨੇ ਉਹ, ਮੈਂ ਨਹੀਂ ਬੋਲਦਾ।
ਚੁੱਪ ਕਰਕੇ ਪਈ ਲਾ ਭਾਈ, ਰੋਜ਼ ਆਇਆ ਕਰ, ਬੋਲਿਆ ਨਾ ਕਰ। ਆ ਬੋਤਲ ਨਾਲ ਲੈ ਕੇ ਜਾਏਗਾ ਕਿ ਪੇ- ਮੈਨੂੰ ਤਾਂ ਲੱਗਦਾ ਕਿਹੜਾ ਪੇ ਬੋਤਲ ਇਹ।
ਅੱਛਾ, ਹੋਰ ਪਾ ਲਾਂ ਪੇਗ।
ਆ ਤਾਂ ਝੁਲਸਲਾ ਪਹਿਲਾਂ ਤਾਂ ਇਹਦਾ ਮਰਦਾ ਹੈ, ਸਾਬਰ ਹੀ ਨਹੀਂ ਹੈਗਾ, ਤਾਂ ਇਹਦਾ ਛੱਤਰ ਘਰੇ ਖਾਈ ਜਾਂਦਾ ਹੈ।
ਉਹ ਅਸਲ ਉਹ ਭੈਣ ਦੇ ਯਾਰ ਦੇ ਤਾਂ ਹੁਣ ਤਾਂ ਗਲਾਸ ਜਿਹਾ ਵੀ ਹੱਥ ਚ ਆਉਂਦਾ। ਓਏ ਅਮਰਜੀਤ,
ਆ ਤਾਂ
ਲੈ ਹੁਣ ਘਰ ਤੱਕ ਛੱਡਤਾ ਸ਼ੇਰ ਬਣ ਕੇ।
ਇੰਨਾ ਟਾਈਮ ਨਹੀਂ ਤਾਂ ਮੇਰੇ ਕੋਲ, ਮੇਰੇ ਲਈ ਤਾਂ ਕੰਮ ਬਾਹ ਬਹਿ ਛੱਡਣ ਛੁੱਡਣ ਦਾ ਟਾਈਮ ਮੇਰੇ ਕੋਲ ਤਾਂ ਹੈ ਨਹੀਂ। ਤੂੰ ਉਹ ਤਾਂ ਬਾਗ ਜਾ। ਜੇ ਹੁਣ ਮੈਂ ਤੈਨੂੰ ਦ- ਬੋਤਲ ਧਰਤੀ, ਤੇਰਾ ਮਤਲਬ ਇਹ ਤਾਂ ਨਹੀਂ ਮੈਂ ਸਾਰੀ ਪੀ ਲਾਂ।
ਉਹ ਫੇਰ ਕੀ ਹੋ ਗਿਆ, ਮੈਂ ਕਦੇ ਪਿਆ ਹੀ ਨਹੀਂ ਤੈਨੂੰ।
ਪੈਰਾਂ ਦੇ ਵੀ ਪੈਰਾਂ ਦੇ ਵੀ ਪੈਰਾਂ ਦੇ ਵੀ ਖੜਦਾ ਹੁਣ ਬਾਹਰ ਨਾ ਤੁਰ ਕੇ ਘਰੇ ਮੈਨੂੰ ਤਾਂ ਲੈ
ਓਏ ਮੈਂ ਤਾਂ ਆਪੀ ਵਗ ਜੂ ਯਾਰ, ਤੈਨੂੰ ਮਤਲਬ ਨਹੀਂ ਹੈਗਾ ਇਹਦੇ ਨਾਲ। ਕੋਈ ਨਾ ਸ਼ੇਰਾ, ਯਾਦ ਰੱਖੀ।
ਯਾਦ ਹੀ ਹੈ, ਕੁੱਤੇ ਖੜੇ ਨੇ ਮੂੰਹ ਚੱਟਣ ਨੂੰ ਗਾਹਾਂ ਗਲੀ 'ਚ।
ਹਾਂ
ਹੋਰ ਬੰਦਾ ਹੋ ਰਿਹਾ ਇਹ। ਲੈ ਬੋਤਲ ਧਰੀ, ਬੋਤਲ ਹੀ ਪੀ ਗਿਆ ਐਡੀ ਤੇਜ਼ ਦਾਰੂ। ਕੋਈ ਨਹੀਂ, ਅੱਜ ਤਾਂ ਪੀ ਗਿਆ, ਮੁੜ ਕੇ ਆਉਣ ਦੇ ਨੂੰ ਪਿਉ ਸੋਲਣ ਇਹਨੂੰ ਮੈਂ।
ਵਾਲੀ ਦਾਰੂ ਵੀ ਭੈਣ ਦੇ ਯਾਰ ਦੀ ਤੇਜ਼ ਸੀਗੀ, ਥੋੜੀ ਵੱਧ ਹੀ ਲਾ ਲਈ ਮੈਂ ਵੀ।
ਉਹ ਕਿਵੇਂ ਤਾਇਆ ਗੱਡਾ ਹੋ ਗਿਆ ਡਈਏ ਐ ਜਾਂ ਉਹਨਾਂ ਤੁਰਿਆ ਓਏ।
ਕਿਹੜਾ ਕਾਲਾ ਓਏ?
ਹੁਣ ਕਾਹਨੂੰ ਸਿਆਣ ਆਉਂਦੀ ਆ ਤੈਨੂੰ, ਕੀ ਹੋ ਗਿਆ ਐ ਜਗ੍ਹਾ ਤੂੰ ਕਰੀ ਜਾਂਦਾ?
ਉਹ ਯਾਰ ਅਮਰਜੀਤ ਕੋਲੇ ਗਿਆ ਸੀ ਕੰਜਰ ਦੇ ਨੂੰ ਮੈਂ ਪੇਗ ਲਾਉਣਾ।
ਚੱਲ ਛੱਡ ਕੇ ਆਵਾਂ ਤੈਨੂੰ ਘਰੇ।
ਉਹਨੂੰ ਕਿਹਾ ਸੀ ਕੰਜਰ ਦੇ ਨੂੰ, ਕਹਿੰਦਾ ਤੈਨੂੰ ਮੈਂ ਦਾਰੂ ਪਿਆਤੀ, ਹੁਣ ਤੇਰੇ ਪਿਓ ਦਾ ਨੌਕਰ ਤਾਂ ਨਹੀਂ ਮੈਂ ਛੱਡ ਕੇ ਆਵਾਂ ਤੈਨੂੰ।
ਦਾਰੂ ਤਾਂ ਬਗਾਨੀ ਸੀ, ਢਿੱਡ ਦਾ ਤੇਰਾ ਸੀ।
ਉਹ ਬਸ ਥੋੜੀ ਜਿਹੀ ਵੱਧ ਹੀ ਪੀਤੀ ਗਈ ਕਾਲਿਆ।
ਚੱਲ ਚੱਲ ਛੱਡਿਆ ਹੁਣ। ਹੁਣ ਤਾਈ ਮੈਨੂੰ ਲੜੂ ਵੀ ਕਦੇ ਕਾ- ਕਾਲਾ ਟਕਾ ਲਿਆ ਕਿਤੇ।
ਉਹ ਕੋਈ ਨਹੀਂ ਲੜਦਾ ਤੈਨੂੰ, ਡਰਦਾ ਕਿਉਂ ਆ? ਮੇਰੇ ਹੁੰਦੇ ਕੋਈ ਨਹੀਂ ਬੋਲ ਸਕਦਾ ਮੇਰੇ ਮੂਹਰੇ।
ਤਾਂ ਇਹਦਾ ਛੱਤਰਖਾਨਾ ਘਰੇ ਫਿਰ ਜੇ ਡੱਕ ਦਿੰਦੇ ਨੇ। ਜੇ ਮਹਾ ਤੌੜੀ ਨੰਗੀ ਸੀ, ਕੁੱਤੇ ਨੂੰ ਤਾਂ ਸ਼ਰਮ ਚਾਹੀਦੀ ਆ ਕਹਿੰਦੇ।
ਉਹ ਤੂੰ ਬਾਲੀਆਂ ਨਾ ਮਾਰ ਮੈਥੋਂ ਨਾ ਖਾ ਲਈ ਮੁੱਕੀਆਂ।
ਹੈਂ ਕਾਹਨੂੰ ਕੀ ਮਾਰ, ਮੈਂ ਨਹੀਂ ਮਾਰਦਾ, ਮਾਰੂ ਤਾਂ ਤਾਈ ਹੁਣ।
ਕਾਲਿਆ ਤੈਨੂੰ ਮੇਰੀਆਂ ਪੂਰੀਆਂ ਅਸੀਸਾਂ ਓਏ, ਜਿਵੇਂ ਤੂੰ ਮੈਨੂੰ ਚੱਕਿਆ ਰੱਬ ਤੈਨੂੰ ਚੱਕੇ।
ਹਾਂ ਮੇਰੇ ਵੀ ਛਾਂ ਜਿਉਂਦਾ ਰਹਿ ਤਾਇਆ, ਸ਼ਾਬਾਸ਼ ਏ ਤੇਰੇ। ਚੱਕੂ ਦਾ ਤਾਈ ਤੈਨੂੰ ਹੁਣ ਆਇਆ। ਆਹੋ। ਓਏ ਆਉਂਦੀ ਆ ਤਾਈ ਦਾ ਪੁੱਛਦੀ ਗਾਂ ਵਾਂਗੂ।
ਫੇਰ ਕੀ ਹੋ ਗਿਆ ਓਏ?
ਆ ਗਿਆ, ਮੂੰਹ ਤੇ ਝੁਲਸ ਗਿਆ।
ਚੱਲ ਤਾਈ ਖੋਲ ਇਹਦੀ ਹੁਣ ਪੀਤੀ ਆ।
ਓਏ ਜਿਆਦਾ ਜ਼ਬਾਨ ਜੀ ਚਲਾਇਆ ਕਰ ਮੇਰੇ ਨਾਲ।
ਤੂੰ ਹੀ ਲੈ ਜਾ ਕਾਲੇ ਇਹਨੂੰ, ਇਹਨੂੰ ਇੱਕ ਦੋ ਹੋਰ ਲਿਆਉਂਦਾ ਨਾਲ, ਢੋਲ ਢੂਲ ਪਾ ਲਿਆਉਂਦਾ।
ਮੈਂ ਮੁੱਕੀ ਮਾਰੀ ਨਾ ਮੈਂ ਜੜਾਂ ਕੱਢ ਦਿਓ ਬੋਲਦੀਆਂ ਜਿਆਦੀ।
ਤਾਈ ਸਾਡੇ ਤਾਂ ਪਹਿਲਾਂ ਹੀ ਬਥੇਰੇ ਆ, ਅਸੀਂ ਕੀ ਕਰਾਉਣਾ ਇਹ ਜੇ।
ਇਹਨੂੰ ਸ਼ਰਮ ਤਾਂ ਇਹਨੂੰ ਹੈ ਨੀ ਗੀ।
ਬਾਇਆ ਤਾਂ ਬੋਲਣਾ ਹੁਣ ਤਾਂ,
ਸ਼ਰਮ ਨੂੰ ਭੈਣ ਦੇ ਚਾਰ ਦੇ ਤੇ ਮੈਂ ਕੋਈ ਗੁਨਾਹ ਕਰਤਾ ਓਏ?
ਤਾਂ ਬੋਲਣਾ ਹੁਣ ਤੂੰ ਪੀ ਆਇਆ, ਤੇਰੀ ਗਲਤੀ ਆ ਯਾਰ, ਤਾਂ ਬੋਲਣਾ ਹੁਣ।
ਰੋਟੀ ਲਿਆਣੀ?
ਦਿੰਨੀ ਆ ਤੈਨੂੰ ਪੂੜੇ, ਖੜ ਜਾ।
ਰੋਟੀ ਲਿਆ ਭੈਣ ਦੇ ਯਾਰ ਦੇ ਤਾਂ।
ਤਾਂ ਇਹਦਾ ਛੱਤਰਖਾਨਾ ਤਾਂ ਐ ਬੋਲਦਾ ਯਾਰ ਪੁੱਠਾ।
ਉਹ ਜਿਹਾ ਮੁੰਡਾ ਘਰ ਰੱਖਿਆ ਨੇ ਤਾਂ ਉਹ ਜਿਹਾ ਆਪ ਹੋ ਰਿਹਾ ਕਾਲਿਆ।
ਹਾਂ,
ਇਹਨੂੰ ਸ਼ਰਮ ਤਾਂ ਉਹੀ ਨੀ ਗੀ।
ਉਹ ਮੈਂ ਤਾਂ ਆਖਿਆ ਚੱਲ ਛੱਡਿਆ ਵਾ ਫੜ ਕੇ ਵਿਚਾਰੇ ਨੂੰ, ਡਿੱਗਿਆ ਰਹੂ ਇੱਥੇ।
ਉਹ ਸ਼ਰਮ ਨੂੰ ਭੈਣ ਦੇ ਖਸਮਾਂ ਦੇ ਮੈਂ ਉਹੀ ਹੋ ਕਰੀ ਜਾਂਦਾ ਓਏ।
ਹੁਣ ਤਾਂ ਕਿੱਧਰੋਂ ਜਾਨ ਆ ਗਈ ਤੇਰੇ ਚੁੱਠਣ ਨੂੰ।
ਹਾਂ, ਦਾਰੂ ਪੀ ਕੇ ਤਾਂ ਬਥੇਰੀ ਜਾਣ ਆਏ ਨੇ, ਊਂ ਤਾਂ ਮੂੰਹ 'ਚ ਜ਼ਬਾਨ ਨਹੀਂ ਹੈਗੀ ਇਹਦੇ।
ਉੱਥੇ ਤਾਂ
ਬੁਲਾਉਣੀ ਆ ਮੂਹਰੇ ਬੋਲਦੀ ਆ ਮਰੂ ਚਾਰ ਜਿਹੜੇ ਤੇ।
ਉੱਥੇ ਤਾਂ ਕੰਧ ਨੂੰ ਫੜ ਫੜ ਆਇਆ ਆਉਂਦਾ ਸੀ, ਆਇਆ ਆਏ ਦੇਖਿਆ ਆਏ।
ਬਾਪੂ ਕਿਉਂ ਬੋਲਦੇ ਤੁਸੀਂ ਮੰਮੀ ਨੂੰ ਪਹਿਲਾਂ ਚੁੱਪ ਕਰਕੇ ਮੈਂ ਲਿਆ ਦਿੰਦੀ ਹਾਂ ਰੋਟੀ, ਪੈ ਜਾਓ।
ਹਾਂ, ਗਾਲਾਂ ਨਾ ਦੇ ਕੁੜੀ ਮਟਿਆਰਾ ਤਾਇਆ ਤੇਰੀ, ਸ਼ਰਮ ਕਰ ਮਾੜੀ ਮੋਟੀ।
ਉਹ ਕੁੜੀ ਦਾ ਵੀ ਵਿਆਹ ਕਰਾਂਗੇ ਵਧੀਆ, ਦੇਖੀ ਤੂੰ ਬਾਜੇ ਗਾਜੇ ਨਾਲ ਵਿਆਹੂੰ ਕੁੜੀ ਨੂੰ ਆਪਦੀ ਨੂੰ।
ਘਰ ਮਰਵਾ
ਗੱਲਾਂ ਕਿਹੜੀਆਂ ਕਰਦੇ ਹੋ?
ਵਿਆਹੀ ਖੜਾ ਐ ਤਾਂ ਤੂੰ ਲੈ ਕੇ ਛਾਂਪ ਜੀ ਪੈ ਗਿਆ ਓਏ,
ਅੱਛਾ ਆਪ ਨੂੰ ਕਹਿੰਦਾ ਡ ਡ ਡ ਡ ਡ ਦੀ ਗੱਲ ਨਹੀਂ ਹੈਗੀ ਓਏ।
ਡਰਦਾ ਲੱਗਦਾ ਤਾਈ ਤੋਂ। ਹੂੰ, ਆਵਾਜ਼ ਤਾਂ ਤੇਰੀ ਨਿਕਲਦੀ ਨਹੀਂ, ਡਰਦਾ ਹੀ ਆ ਤਾਈ ਤੋਂ।
ਐ ਆਹ ਡਰਦਾ ਮੈਂ ਤਾਈ ਤੋਂ।
ਕਿਵੇਂ ਰੌਲਾ ਜਿਹਾ ਪਾ ਰੱਖਿਆ?
ਤੂੰ ਕਿੱਧਰ ਭੱਗ ਗਿਆ ਸੀ ਜਿਹੜਾ?
ਮੈਂ ਤਾਂ ਸੰਨੇ 'ਚ ਪਾਈ ਜਾਂਦਾ ਸੀ ਪਸ਼ੂਆਂ ਨੂੰ।
ਬਹਿ ਜਾ ਗੁਰਪ੍ਰੀਤ। ਮੈਂ ਤਾਂ ਯਾਰ ਇਹਨੂੰ ਛੱਡਣ ਆ ਗਿਆ, ਜ਼ਿਆਦੇ ਆਊਟ ਹੋਇਆ ਆ ਮੇਰੇ ਉਹਦੇ ਤੋਂ।
ਮੈਂ ਤਾਂ ਕਿਤੇ ਮਾਂ ਭਲੇਟਤੀ, ਮੈਂ ਕਿਹਾ ਇੰਨਾ ਰੌਲਾ ਜਿਹਾ ਪਾ ਰੱਖਿਆ ਕਿਤੇ।
ਛੱਡਣ ਨੂੰ ਕਿਹੜਾ ਇਹ ਜੰਗ ਜਿੱਤ ਕੇ ਆਇਆ ਹੈਗਾ ਜਿਹੜਾ ਛੱਡਣ ਆ ਗਿਆ ਸੀ।
ਉਹ ਤੂੰ ਮੈਥੋਂ ਊਣਾ ਲੈਣੀ ਛੋਲੇ ਇਹੋ ਜਿਹੀ ਜਿੱਤਾਂ ਜੰਗ।
ਡਿੱਗਾ ਵਧੀਆ ਰਹਿੰਦਾ। ਤੇਰੇ ਪਿਓ ਦੇ ਲੱਛਣ ਉਹ ਜਿਹਾ ਤੂੰ ਕਰਦਾ, ਉਹ ਜਿਹਾ ਹੀ ਇਹ ਕਰਦਾ ਗਾ।
ਹਾਂ।
ਤਾਈ ਕੋਲ ਦੀ ਲੰਘਿਆ ਨਹੀਂ ਜਾਂਦਾ, ਮੈਂ ਅਗਲਾ ਕਹਿੰਦਾ ਦੇਖ ਕੇ ਛੱਡ ਗਿਆ ਯਾਰ, ਬੰਦਾ ਡਿੱਗਿਆ ਪਿਆ।
ਉਹ ਮੇਰੇ ਤਾਂ ਨਾ ਦੱਬ ਕੇ ਤੂੰ ਡਰਦੀ ਆ ਦੁਨੀਆ, ਮੈਂ ਦੱਸਾਂ ਗੱਲ।
ਹਿਸਾਬ ਨਾਲ ਪੀ ਲਿਆ ਕਰ,
ਦੋ ਮੁੱਕੀਆਂ ਦੀ ਲਵੇਟ ਹੈ ਤੂੰ।
ਹੂੰ,
ਜੋ ਪਤਾ ਵੀ ਘਰੇ ਵੀ ਜਾਣਾ ਹੈ।
ਸਾਹਿਬ ਨੂੰ ਘਰੇ ਤਾਂ ਆ ਗਿਆ ਮੈਂ, ਹੋਰ ਭੈਣ ਦੇ ਥਾਈ ਚ ਪਿਆ ਓਏ।
ਇਹ ਛੱਡ ਕੇ ਗਿਆ ਤੈਨੂੰ ਤਾਂ।
ਛੱਡ ਕੇ ਗਿਆ, ਛੱਡ ਗਿਆ ਫਿਰ ਕੀ ਕੋਈ ਮਾੜਾ ਇਹ ਕਰਤਾ ਇਹਨੇ? ਛੱਡ ਗਿਆ ਬਗਾਨਾ ਇਹ।
ਰੋਜ਼ ਲੋਕ ਕਿੰਨਾ ਕੁ ਛੱਡ ਛੱਡ ਕੇ ਜਾਣਗੇ? ਹਾਂ, ਲੋਕ ਕਿੰਨਾ ਕੁ ਛੱਡ ਛੱਡ ਕੇ ਜਾਣਗੇ?
ਉਹ ਭੈੜਾ ਲਾਦਾਗਾ, ਜੇ ਪੀਣੀ ਆਪਦੇ ਘਰੇ ਆ ਕੇ ਪੀ ਲਿਆ ਕਰ।
ਘਰੇ ਭੈਣ ਦੇ ਯਾਰ ਦੇ ਤਾਂ ਲਿਆ ਕੇ ਦਿੰਦੇ ਤਾਂ ਹੈ ਨਹੀਂ ਕਿ ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਭਾਈ ਹੱਥ ਨੇ ਮੈਨੂੰ ਪਊਆ ਲਵਾ ਜਾ ਕਰੋ ਆਪਦਾ, ਪੈ ਕੇ ਰੋਟੀ ਖਾ ਕੇ ਆਰਾਮ ਨਾਲ ਟੌ ਸੌਂ ਜਾ ਕਰੂੰ ਟੌਰ ਨਾਲ ਮੈਂ ਤਾਂ ਆਪਦਾ।
ਹੁਣ ਫਿਰ ਤੇਰਾ ਪਊਆ ਹੀ ਲੱਗਿਆ ਹੋਇਆ।
ਉਹ ਤਾਂ ਹੁਣ ਅਮਰਜੀਤ ਕੋਲੇ ਵਗ ਗਿਆ ਸੀ, ਉਹਨੇ ਬੋਤਲ ਧਰਤੀ ਮੈਂ ਨਵੇੜਤੀ।
ਆਹੋ,
ਐ ਤਾਂ ਅਗਲਾ ਢੋਲ ਧਰ ਦੂ, ਫਿਰ ਢੋਲ ਨਿਮੇੜਦੀ।
ਓਏ ਡਰਮਾਂ ਦੇ ਡਰਮ ਪੀ ਗਿਆ ਤੇਰਾ ਤਾਇਆ, ਕਹਿੰਦਾ ਕਿਹੜੀਆਂ ਝੇਡਾਂ ਜਿਹਾ ਕਰਦਾ ਤੂੰ ਓਏ।
ਲੈ ਕਰ ਲੈ ਗੱਲ।
ਬਹਾਦਰੀ ਦਾ ਕੰਮ ਆ।
ਹਾਂ, ਕੁੜੀ ਮਟਿਆਰਾ ਤਾਂ ਇਹ ਗਾਲਾਂ ਨਾ ਕੱਢਿਆ ਕਰ ਐਂ ਗੰਦੀਆਂ।
ਉਹੀ ਤਾਂ ਗੱਲ ਹੈ ਯਾਰ, ਉਹਦੇ ਬਾਰੇ ਤਾਂ ਸੋਚਦਾ ਨਹੀਂ।
ਹੋਰ
ਚੱਲ ਬਾਲਾ ਨਾ ਭਾਸ਼ਣ ਜਾਣਾ ਦਿਓ, ਵਗ ਜਾਓ ਯਾਰ ਆਪਦਾ ਤੁਸੀਂ ਜਾ ਗਲਿਆ। ਬਸ ਤੇਰਾ ਬਾਈ ਧੰਨਵਾਦ ਹੈ। ਜਾ ਭੱਜ ਭੱਜ ਭੱਜ।
ਕਹਿੰਦਾ ਤਾਂ ਵੀ ਕੰਮ ਕਰ ਲਾ ਉਹਦਾ ਕੋਈ, ਇਹਦਾ ਤਾਂ ਕਹਿੰਦਾ
ਚੱਲ ਬਾਈ ਸ਼ਾਬਾਸ਼,
ਰੋਟੀ ਲਿਆ ਓਏ।
ਸ਼ਾਬਾਸ਼ ਤਾਇਆ, ਜਿਉਂਦਾ ਰਹੇ, ਵਧੀਆ ਇੱਜ਼ਤ ਕਰੀ ਤੈਂ।
ਇਹਦਾ ਤਾਂ ਰੋਜ਼ ਦਾ ਕੰਮ ਆ, ਤੂੰ ਉਹਦਾ ਕੰਮ ਕਰ ਲਾ। ਧੰਨਵਾਦ ਜਿਹੜਾ ਤੂੰ ਛੱਡ ਗਿਆ, ਇਹ ਨਹੀਂ ਉੱਥੇ ਕੁੱਤੇ ਮੂੰਹ ਚੱਟੀ ਜਾਂਦੇ ਉੱਥੇ ਇਹਦਾ। ਮੈਂ ਤੈਨੂੰ ਐਂ ਗੱਲ ਕਹਿਣਾ ਗਾ, ਬਾਹਰ ਨਾ ਪੀਆ ਕਰ, ਠੀਕ ਆ?
ਉਹ
ਤੈਨੂੰ ਮੈਂ ਲਿਆ ਕੇ ਤਾਂ ਦਿੰਦਾ ਪਹਿਲਾਂ ਵੀ।
ਉਹ ਲਿਆ ਕੇ ਤਾਂ ਦੰਨਾ ਕੰਜਰ ਦੇ ਅੱਜ ਤਾਂ ਉਹਨੇ ਮੇਰੇ ਨਾਲ ਸਾਈ ਲਾਈ ਸੀ, ਅਮਰਜੀਤ ਨੇ ਬਣਾਈ ਸੀ।
ਉਹ ਸਾਈ ਸਾਈ ਨੂੰ ਮਾਰ ਗੋਲੀ ਤੂੰ, ਜਦੋਂ ਤੈਨੂੰ ਮੈਂ ਕਿਹਾ ਗਾ ਵੀ ਮੈਥੋਂ ਮੰਗਾ ਲਿਆ ਕਰ।
ਓਏ ਐਂ ਤਾਂ ਮੈਨੂੰ ਪਤਾ ਸ਼ੇਰਾ, ਪਹਿਲਾਂ ਵੀ ਤਾਂ ਤੂੰ ਹੀ ਲਿਆ ਕੇ ਦਿੰਨਾ ਮੈਨੂੰ।
ਅੱਗੇ ਕਿਹੜਾ ਤੈਨੂੰ ਲਿਆ ਕੇ ਦਿੰਦਾ?
ਓਏ ਅੱਜ ਤਾਂ ਮੈਂ ਉਹੀ ਵਗ ਗਿਆ ਅਮਰਜੀਤ ਬੰਨੀ ਬਸ ਯਾਰ।
ਉਹ ਭੈੜਾ ਲੱਗਦਾ ਯਾਰ।
ਓਏ ਉਹਨੇ ਮੈਨੂੰ ਦੱਸਤਾ ਸੀ, ਕਹਿੰਦਾ ਮੈਂ ਪਾ ਰੱਖੀ ਆ, ਮੈਂ ਕਿਹਾ ਚੱਲ ਬਣਾ ਲਈ ਹੋਊ ਉਹਨੇ।
ਚਾਰ ਬੰਦੇ ਹੁਣ ਮੈਨੂੰ ਚਾਰ ਬੰਦੇ ਚਾਰ ਬੰਦੇ ਮੈਨੂੰ ਕਹਿਣਗੇ, ਮੈਂ ਤੈਨੂੰ ਕਦੇ ਰੋਕਿਆ ਤਾਂ ਨਹੀਂ ਆਏ।
ਉਹ ਤਾਂ ਮੈਨੂੰ ਪਤਾ ਸ਼ੇਰਾ, ਤੂੰ ਤਾਂ ਮੈਨੂੰ ਦੇਖ ਪੂਰਾ ਮਾਨ ਤਾਨ ਕਰਦਾ ਆਪਦਾ, ਪਿਓ ਦਾ ਪੂਰਾ ਖਿਆਲ ਰੱਖਦਾ ਆਪਦੇ ਦਾ।
ਮੈਂ ਤਾਂ ਉਹਦੇ ਕਾਲੇ ਦੇ ਮੂੰਹ ਤੇ ਉਹ ਫਿਰ ਤਾਂ ਹੀ ਥੋੜਾ ਜਿਹਾ ਕਹਿਣਾ ਪੈ ਗਿਆ। ਮੈਂ ਕਿਹਾ ਚੱਲ ਆਲਾ ਕਹਿੰਦਾ ਜੰਮੀ ਨੂੰ ਕੁਛ ਕਹਿੰਦੇ ਗੁੰਦੇ ਨੂੰ।
ਚੱਲ ਐਂ ਤਾਂ ਕੋਈ ਨਹੀਂ, ਮੈਨੂੰ ਪਤਾ ਤੈਨੂੰ ਵੀ ਹੁਣ ਐਂ ਘਰੋਂ ਤਾਂ ਡਰ ਆ ਤੈਨੂੰ ਵੀ ਬੁੜੀਆਂ ਤੋਂ।
ਤੂੰ ਹੀ ਚਮਲਾਉਣਾ ਇਹਨੂੰ ਜਿੰਨਾ ਚਮਲਾਉਣਾਗਾ, ਹੋਰ ਲੈ ਲਿਆ ਦੇ ਦਿਆ ਕਰੀ।
ਓਏ ਹੋਰ ਫੇਰ ਕੀ ਕਰੀਏ ਹੁਣ? ਜੋ ਸਾਲਾ ਲੱਗ ਹੀ ਗਿਆ ਹੁਣ ਫਿਰ ਲੋਕਾਂ ਤੋਂ ਹੁਣ ਬਾਹਰੋਂ ਪੀ ਕੇ ਆਉਂਦਾ ਗਾ, ਉਹੀ ਗੱਲ ਗਲੀਆਂ 'ਚ ਡਿੱਗਦਾ ਹੈਗਾ, ਫਿਰ ਸੋਹਣਾ ਲੱਗਦਾ ਹੁਣ ਉਹ।
ਨਾ ਚਬਲਾ ਨੂੰ ਇਹਨੇ ਕੀ ਕਰਤਾ ਨੀ?
ਇਹਨੂੰ ਨੀ ਸ਼ਰਮ ਆਉਂਦੀ ਹੈਗੀ ਗੀ ਫਿਰ।
ਚੱਲ ਕੋਈ ਨੀ, ਆਪੇ ਘਟ ਜੂਗਾ। ਕਿ ਇਹਨੂੰ ਕਹਿ ਤਾ ਹੁਣ ਵੀ ਬਸ ਵੀ ਘਰੇ ਪੀ ਲਿਆ ਕਰ ਜੇ ਤੈਨੂੰ ਨਹੀਂ ਸਰਦਾ ਹੈਗਾ। ਪੀਂਦਾ ਤਾਂ ਉਹ ਵੀ ਐ ਦੇਖ।
ਅੱਗੇ ਕਿਹੜਾ ਕਦੇ ਤਾਂ ਲਿਆ ਕੇ ਨੀ ਦਿੱਤੀ ਹੈਗੀ, ਫੇਰ ਵੀ ਤਾਂ ਬਾਹਰੋਂ ਪੀ ਕੇ ਹੀ ਆਉਂਦਾ ਇਹ। ਜੇ ਤਾਂ ਊਂ ਹਟਦਾ ਹੋਵੇ ਫਿਰ ਤਾਂ ਕਹਿੰਦੀ ਆਪਾਂ ਵੀ ਭਾਈ ਹਟਦਾ ਗਾ ਇਹ, ਬਾਹਰ ਜਾਂਦਾ ਨਹੀਂ ਹੈਗਾ ਪੀਣ।
ਹੋਰ ਨਾਲੇ ਤਾਂ ਚੱਲ ਅੱਗੇ ਤੋਂ ਧਿਆਨ ਰੱਖੀ ਚੰਗਾ।
ਉਰੇ ਧਰਦਾ ਹੁੰਦਾ, ਪਤਾ ਨਹੀਂ ਕਿੱਥੇ ਰੱਖ ਗਿਆ। ਅੱਜ ਮੈਨੂੰ ਲੱਗਦਾ ਲਿਆਇਆ ਨਹੀਂ ਕਿਤੇ, ਬਸ ਉਹ ਮੈਨੂੰ ਆਪ ਨੂੰ ਹੀ ਕਰਨਾ ਪਊ ਹੱਲ ਅੱਜ ਫੇਰ। ਗੰਡੇ ਗੁੰਡੇ ਤਾਂ ਵਾਹਵਾ ਚੀਰੀ ਜਾਂਦੇ ਹੋ, ਕੀ ਬਣਾਓਗੇ ਸਬਜ਼ੀ ਓਏ ਅੱਜ?
ਮੈਂ ਤਾਂ ਸਾਗ ਨੂੰ ਤੜਕਾ ਲਾਵਾਂਗੇ।
ਉਹ ਮੇਰੇ ਸਾਲੋ ਘਾਹ ਫੂਸੀ ਖਾਈ ਜਾਇਆ ਕਰੋ, ਕਦੇ ਮੀਟ ਮੂਟ ਨੂੰ ਵੀ ਤੜਕਾ ਲਾ ਲਿਆ ਕਰੋ।
ਕਿਉਂ ਸਾਗ ਕੀ ਮਾੜਾ ਗਾ, ਮਸਾਂ ਤਾਂ ਇਹ ਆਉਂਦਾ ਗਾ।
ਲੈ, ਦੁਨੀਆ ਹੀ ਖਾਂਦੀ ਆ, ਮੇਰੇ ਸਾਲ ਦਾ ਡੰਗ ਮਾਰਦਾ। ਚੱਲ ਮੈਂ ਤਾਂ ਆਪਦਾ ਕੋਈ ਕਰਾਂ ਹੱਲ।
ਹਾਂ, ਕਿੱਧਰ ਚੱਲ ਪਿਆ?
ਤੂੰ ਨਾਲੇ ਮੈਨੂੰ ਕਹਿੰਦਾ ਸੀ ਮੈਂ ਕਰੂੰ ਤੇਰਾ ਕੰਮ, ਮੁੜ ਕੇ ਲਿਆਂਦੀ ਲਿਆਉਂਦੀ ਹੈ ਨਹੀਂ। ਮਹਾ ਮੈਂ ਚੱਲ
ਉਹ ਤੂੰ ਘਰੇ ਰਹਿ, ਮੈਂ ਆਪੇ ਲਿਆ ਦੂੰਗਾ।
ਚੱਲ ਠੀਕ ਆ ਸ਼ੇਰਾ, ਮੈਂ ਤਾਂ ਘਰੇ ਹੀ ਰਹਿ
ਹਾਂ, ਆਪੇ ਲਿਆ ਦੂਗਾ।
ਫਿਰ ਹੋਰ ਕੀ ਕਰਾਂ ਹੁਣ, ਜੋ ਸਰਦਾ ਨਹੀਂ ਗਿਆ ਹੁਣ ਇਹ।
ਪੈਣਾ।
ਫਿਰ ਆਇਆ ਨਾ ਵੀ ਮੇਰਾ ਖਾੜਾ ਨਾ ਬੰਦ ਹੋ ਜੇ, ਤੁਹਾਨੂੰ ਵੀ ਆਪਦਾ ਲਾਲਚ ਹੈ।
ਮੈਨੂੰ ਤਾਂ ਕੋਈ ਲਾਲਚ ਨਹੀਂ ਹੈਗਾ।
ਤੂੰ ਇਹਨੂੰ ਕਿਉਂ ਨਹੀਂ ਹਟਾਉਂਦਾ ਹੈਗਾ? ਤੈਨੂੰ ਸਮਝ ਨਹੀਂ ਆਉਂਦੀ ਹੈਗੀ।
ਉਹ ਜਦੋਂ ਹੁਣ ਉਹ ਫਿਰ ਹੌਲੀ ਹੌਲੀ ਘਟਾ ਦਿਆਂਗੇ ਕਿ ਹੁਣ ਜੋ ਫਿਰ ਲੋਕਾਂ ਦੇ ਪੀ ਕੇ ਕੋਈ ਨਾਲੀਆਂ ਜਿਹੜੇ ਦਾ ਫਿਰ ਸੋਹਣਾ ਲੱਗਦਾ ਹੁਣ ਉੱਥੇ।
ਹੌਲੀ ਹੌਲੀ ਦੀ ਨੀ ਗੱਲ, ਤੁਸੀਂ ਗੱਲ ਨਹੀਂ ਸਮਝਦੇ।
ਨਾਲੇ ਮੇਰੀ ਬੇਇੱਜ਼ਤੀ ਨਾਲ ਤੇਰੀ ਕਰਾਊਗਾ।
ਪਤਾ ਕਿੰਨੀਆਂ ਗੰਦੀਆਂ ਗਾਲਾਂ ਕੱਢਦਾ ਬਾਪੂ ਨੂੰ, ਨਾ ਤਾਂ ਪੀਤੀ ਚ ਪਤਾ ਲੱਗਦਾ ਹੈਗਾ ਵੀ ਕਿਹਨੂੰ ਕੁਛ ਕਹੀ ਜਾਂਦਾ ਕਿ ਕਿਹਨੂੰ ਨਾ।
ਉਹ ਸਮਝਾਏਗਾ, ਕੋਈ ਗੱਲ ਨਹੀਂ, ਹਟ ਜੂਗਾ।
ਨਹੀਂ ਭਾਈ, ਮੈਂ ਤਾਂ ਦੋ ਦਿਨ ਦੇਖਦੀ ਨਹੀਂ ਤਾਂ ਮੈਂ ਤਾਂ ਆਪਦੇ ਪੇਕੇ ਜਾਂਦੀ ਹਾਂ ਜੇ ਹਾਈ ਲੱਛਣ ਜੇ ਰਹੇ ਤੁਹਾਡੇ।
ਦੇਖਦੇ ਆ ਤੇਰਾ ਸਮਝਾਇਆ ਕਿੰਨਾ ਕੁ ਚਿਰ ਸਮਝਦਾ।
ਜਾਂ ਤਾਂ ਤੁਸੀਂ ਬੰਦ ਕਰ ਦਿਓ ਇਹਦੀ ਜਮਾ, ਕਿਧਰੇ ਨਹੀਂ ਫਾਹਾ ਪੈਂਦਾ।
ਉਹ ਜੇ ਬੰਦ ਕਰਤੀ ਨਾ, ਇਹਨੂੰ ਕੋਈ ਇਹੋ ਜਿਹਾ ਰੋਗ ਲੱਗੂ, ਮੁੜ ਕੇ ਇੱਥੇ ਹਸਪਤਾਲਾਂ ਚੱਕੀ ਤੁਰੇ ਫਿਰਾਂਗੇ।
ਤੁਸੀਂ ਦੋ ਦਿਨ ਬੰਦ ਕਰਕੇ ਤਾਂ ਦੇਖੋ, ਸਾਡੇ ਕਹਿਣ ਤੇ ਦੋ ਦਿਨ ਬੰਦ ਕਰਕੇ ਤਾਂ ਦੇਖੋ।
ਅਸੀਂ ਬੰਦੇ ਅਸੀਂ ਤੀਵੀਆਂ
ਕਰ ਦੋ ਫਿਰ, ਮੈਨੂੰ ਕੀ ਆ, ਮੈਂ ਨਾ ਲਿਆ ਕੇ ਦੂੰਗਾ।
ਅਸੀਂ ਕੰਮ ਨਹੀਂ ਕਰਦੇ। ਬਸ ਤੁਸੀਂ ਨਹੀਂ ਲਿਆ ਕੇ ਦੇਣੀ, ਅਸੀਂ ਆਪੇ ਰੋਕ ਲਾਂਗੇ।
ਨਾ ਲਿਆ ਕੇ ਦੂੰ ਮੈਨੂੰ ਫਿਰ ਮਗਰੋਂ ਨਾ ਮੈਨੂੰ ਕਿਉਂ ਇੱਥੇ ਮੈਂ ਨਹੀਂ ਜਾਂਦਾ ਹਸਪਤਾਲਾਂ ਦੇ ਉੱਤੇ ਚੱਕੀ ਤੁਰਿਆ ਫਿਰੋ ਮੁੜ ਕੇ।
ਨਾ ਨਾ ਨਾ, ਜਮਾ ਨਾ ਚੱਕੇ, ਲੋੜ ਨਹੀਂ ਸਾਨੂੰ ਤਾਂ। ਆ ਸਾਡੇ ਤੋਂ ਨਹੀਂ ਗਾਲਾਂ ਲੈਤੀਆਂ ਜਾਂਦੀਆਂ ਰੋਜ਼ ਰੋਜ਼। ਇੱਥੇ ਆਂਢ ਗੁਆਂਢ ਵਾਲੇ ਵੀ ਮੂੰਹ ਚੱਕ ਚੱਕ ਕੇ ਦੇਖਦੇ ਨੇ, ਸੂਹਾਂ ਲੈਂਦੇ ਨੇ ਵੀ ਇਹਨਾਂ ਦੇ ਘਰੇ ਰੋਜ਼ ਹੀ ਕਲੇਸ਼।
ਲੋ ਗਵਾਂਢਣ ਤਾਂ ਦੇਖਣਾ ਹੀ ਹੈਗਾ ਵੀ ਆਹ ਕੁਛ ਹੁੰਦਾ ਗਾ ਇਹਨਾਂ ਦੇ।
ਚੱਲ ਭਾਈ ਤੁਹਾਡੀ ਮਰਜ਼ੀ ਆ, ਮੈਂ ਤਾਂ ਕੁਝ ਨਹੀਂ ਕਹਿ ਸਕਦਾ ਫਿਰ।
ਉਹ ਬੱਲੇ ਅਮਰਜੀਤ, ਕਿਵੇਂ ਆ?
ਠੀਕ ਆ ਕਾਲੇ, ਬਹਿ ਜਾ। ਕਿੱਧਰ ਫਿਰਦਾ ਹੈ?
ਤੇਰੇ ਕੋਲੇ ਆਇਆ ਸੀ ਮੈਂ ਤਾਂ।
ਕਿਉਂ, ਮੈਂ ਖੈਰ ਹੈ?
ਤੇਰੇ ਵਾਲੇ ਯਾਰ ਦਾ ਪਤਾ ਨਹੀਂ ਲਿਆ ਮੈਂ ਕਿਹਾ ਤਾਂ।
ਕਿਹਦਾ? ਮੇਰੇ ਤਾਏ ਦਾ?
ਤਾਏ ਮੋੜ ਦਾ ਤੇਰੇ ਦਾ।
ਕੀ ਹੋ ਗਿਆ?
ਮੰਜੇ 'ਚ ਪਿਆ ਕਹਿੰਦੇ, ਉਹ ਤਾਂ ਦਵਾਈ ਬੂਟੀ ਬੰਦ ਕਰਤੀ ਜਮਾ। ਉਹ ਤਾਂ ਜਮਾ ਡਕਾ ਕੇ ਤੋਰ ਦਿੰਦਾ ਸੀ ਮੂੰਹ ਤੱਕ, ਹੁਣ ਤਾਂ ਜਮਾ ਨਾੜਾਂ ਹੀ ਖੜਾਤੀਆਂ ਉਹਦੀਆਂ ਕਹਿੰਦੇ।
ਅੱਛਾ, ਇੰਨਾ ਕੁਛ ਹੋ ਗਿਆ?
ਹੋਰ ਉਹ ਤਾਂ ਦਾਖਲ ਦੁਖਲ ਵੀ ਰੱਖਿਆ ਉਹਨਾਂ ਨੇ।
ਫਿਰ ਦਵਾਈ ਬੂਟੀ ਦਵਾਈ ਨਹੀਂ?
ਦਵਾਈ ਹੁਣ ਤੇਰੇ ਵਾਲੀ ਕਿੱਥੋਂ ਦਵਾਉਣ, ਉਹ ਬੰਦ ਕਰਤੀ, ਉਹ ਤਾਂ ਇੱਥੋਂ ਹੀ ਮਿਲੂ ਉਹ ਤਾਂ।
ਤਾਈਓ ਮੇਰੇ ਲਵੇ ਦੋ ਦਿਨ ਹੋ ਗਏ ਗੇੜਾ ਨਹੀਂ ਮਾਰਿਆ ਉਹਨੇ।
ਆਇਆ ਪਤਾ ਲੈ ਕੇ ਆਈਏ।
ਕੀ ਹੋਇਆ ਇਹਨੂੰ? ਕੁਛ ਨਹੀਂ ਹੋਇਆ।
ਹਾਂ।
ਵਧੀਆ ਮਾਰਨ ਘਰ ਦੀ ਦਾ ਬਾਗੀਆਂ ਪਾਉਂਦਾ ਫਿਰ ਉਹ।
ਹਾਂ।
ਇਹਦਾ
ਅਦੀ ਇਹਦਾ ਤਾਂ ਰੌਲਾ ਗਾ, ਜੇ ਉਹ ਬੰਦ ਕਰਿਆ ਤਾਂ ਹੀ ਤਾਂ ਮੰਜੇ 'ਚ ਪਿਆ ਪਤੰਦਰ ਉਹ। ਲੈ ਕੇ ਆਈਏ ਪਤਾ ਫਿਰ ਉਹਦਾ।
ਤੂੰ ਐਂ ਕਰ, ਤੂੰ ਚੱਲ, ਮੈਂ ਆ ਗਿਆ।
ਹੂੰ।
ਮਾੜਾ ਜਿਹਾ ਮੈਨੂੰ ਕੰਮ ਆ, ਮੈਂ ਚੱਕੀ ਤੇ ਜਾਇਆ ਵਾ ਯਾਰ, ਉਹ ਪੈਸੇ ਦੇਣੇ ਸੀ ਮੈਂ ਪੈਸੇ ਆਉਣਾ, ਮੈਂ ਤੇਰੇ ਮਗਰ ਹੀ ਆ ਗਿਆ।
ਆ ਜੀ ਤੂੰ। ਹੋਰ ਕੱਲਾ ਭੜਾ ਲਾ ਲੈਣਾ, ਪਤਾ ਨੀ ਸਵਾਦ ਲੈਣਾ ਹੁੰਦਾ ਸਾਡੇ ਬੁੜਾ ਪਿਆ ਮੰਜੇ 'ਚ।
ਸਵਾਦ ਤਾਂ ਕਿਉਂ, ਉਹ ਕਾਹਦਾ ਲੈਣਾ, ਤੂੰ ਚੱਲ, ਮੈਂ ਆ ਗਿਆ।
ਕੁਲਵਿੰਦਰ, ਕਿੱਧਰ ਭੱਗ ਗਈ?
ਇੱਥੇ ਹੀ ਆ। ਕੀ ਹੋ ਗਿਆ?
ਦਵਾਈ ਦੇਤੀ ਸੀ?
ਹਾਂ, ਦਵਾਈ ਤਾਂ ਦੇਤੀ ਸੀ, ਪਰ ਬੋਲਦਾ ਹੀ ਨਹੀਂ ਬਾਪੂ।
ਬੋਲਣਾ ਨਾ ਹੁਣ ਸੁਭਾਅ ਗਾ।
ਲੈ ਕਿਉਂ, ਮਸਾਂ ਤਾਂ ਦਾਰੂ ਛੱਡੀ ਹੈਗੀ।
ਤੁਹਾਨੂੰ ਸਰੀਰ ਵੀ ਛੱਡ ਜੂਗਾ ਇਹ ਇਸ ਹਿਸਾਬ ਨਾਲ ਤਾਂ। ਜੋ ਤੁਹਾਨੂੰ ਕਿਹਾ ਸੀਗਾ ਉਹਦੇ ਭਾਈ ਹੌਲੀ ਹੌਲੀ ਛਡਾ ਦਿਆਂਗੇ, ਤੁਸੀਂ ਤਾਂ ਇੱਕੇ ਲੱਤ ਉਹੀ ਗੱਲ ਤਾਂ ਕਹਿਣ ਲੱਗ ਗਏ ਵੀ ਛਡਾ ਦੇ ਦਾਰੂ ਹੁਣ ਛੇਤੀ ਦੀ।
ਅਸੀਂ ਤਾਂ ਰੋਜ਼ ਦਵਾਈ ਦਿੰਦੇ ਆ, ਮਾਂ ਨੂੰ ਪੁੱਛ ਲਓ, ਮੈਂ ਤਾਂ ਕਦੇ ਨਾਗਾ ਨਹੀਂ ਪਾਇਆ।
ਕਿਉਂ ਰੌਲਾ ਪਾਇਆ ਵੀਰੇ? ਕੀ ਹੋ ਗਿਆ?
ਦਵਾਈ ਦੇਈ ਤੇ ਜਾਂਦੇ ਆ, ਹੋਰ ਦੱਸ ਇਹਨੂੰ ਕੀ ਦਈਏ?
ਇਹ ਹੁਣ ਸਰੀਰ ਹੀ ਛੱਡੂ, ਇਹ ਸਾਰਾ ਕੁਝ ਛੱਡੂ ਇਹ।
ਵਧੀਆ ਚੰਗੀ ਗੱਲ ਆ ਵੀ ਛੱਡ ਰੱਖੀ ਆ ਦਾਰੂ ਇਹਨੇ।
ਐਂ ਕਿਉਂ ਕਹਿੰਦੀ ਆ?
ਸਾਰਾ ਕੁਝ ਤਾਂ ਖੜ ਗਿਆ ਹੁਣ।
ਆਪੇ ਹੌਲੀ ਹੌਲੀ ਸੈੱਟ ਹੋ ਜੂ, ਕੋਈ ਨੀ, ਕੁਛ ਨੀ ਹੁੰਦਾ ਗਾ। ਆਪਣੇ ਇੱਥੇ ਡਿਸਪੈਂਸਰੀ ਚ ਬਥੇਰੇ ਵਧੀਆ ਗੋਲੀਆਂ ਦਿੰਦੇ ਨੇ, ਉੱਥੇ ਲਿਆਉਂਗੀ।
ਡਿਸਪੈਂਸਰੀਆਂ ਨਾਲ ਡਿਸਪੈਂਸਰੀਆਂ ਨਾਲ ਜੇ ਇਹੋ ਜਿਹੇ ਸਰੀਰ ਲੋਟ ਹੋਣ ਲੱਗ ਗਏ ਫਿਰ ਤਾਂ ਬਸ ਹੈ।
ਚਾਰ ਦੋ ਦਿਨ ਹੋ ਗਏ, ਵਧੀਆ ਸੁੱਖ ਦੀ ਰੋਟੀ ਖਾ ਲੈਣੀ ਆ।
ਬੁਖਾਰ ਤਾਂ ਉਤਾਰਦੀ ਨੀ ਡਿਸਪੈਂਸਰੀ ਦੀ ਗੋਲੀ।
ਬਥੇਰਾ ਕਰ ਦੂਗੀ, ਸ਼ਰਾਬੀਆਂ ਨੂੰ ਤਾਂ ਲੁੱਟ ਕਰ ਹੀ ਦਿੰਦੀ ਹੈਗੀ।
ਐਂ ਤਾਂ ਕਹਿੰਦੇ ਨੀ ਵੀ ਚੱਲ ਦੋ ਦਿਨ ਹੋ ਗਏ ਦਾਰੂ ਛੱਡਤੀ, ਚੱਲ ਐਂ ਤਾਂ ਢਿੱਲ ਮੱਠ ਤਾਂ ਹੋਈ ਜਾਂਦੀ ਹੁਣ ਜਦੋਂ ਇੱਕੋ ਦਮ ਆਪਾਂ ਚੀਜ਼ ਛੱਡ ਦਿਆਂਗੇ।
ਕਿਵੇਂ ਗੁਰਪ੍ਰੀਤ, ਇਕੱਠੇ ਹੋ ਰਹੇ ਹੋ, ਖੈਰ ਆ?
ਕਾਹਦੀ ਖੈਰ ਆ ਯਾਰ, ਉਹੀ ਗੱਲ ਕਰਾਤੀ ਇਹਨਾਂ ਨੇ ਤਾਂ ਜਿਹੜੀ ਨਹੀਂ ਸੀ ਕਰਾਉਣੀ।
ਮੈਂ ਤੇ ਅਮਰਜੀਤ ਤਾਂ ਆਪ ਗੱਲਾਂ ਕਰੀ ਜਾਂਦੇ ਸੀ, ਪਤਾ ਹੈ ਜ਼ਿਆਦਾ ਡਾਊਨ ਹੋ ਰਿਹਾ।
ਦਾਰੂ ਪਿੱਛੇ ਸਾਰਾ ਦਿਨ ਕਲੇਸ਼ ਰਹਿੰਦਾ ਸੀ ਯਾਰ।
ਹੂੰ ਉਹ ਤਾਂ
ਕਲੇਸ਼ ਤਾਂ ਰਹਿਣਾ ਹੀ ਆ ਬਾਈ, ਫਿਰ ਹੁਣ ਕੀ ਕਰੀਏ ਜਦੋਂ ਹੁਣ ਪੀ ਕੇ ਗਾਲਾਂ ਦਿੰਦਾ ਗਾ।
ਮੈਂ ਕਿਹਾ ਚੱਲ ਭਾਈ ਥੋ
ਚੱਜ ਦੀ ਦਵਾਈ ਦਵਾ ਦੋ ਕੰਜੇ ਤੇ ਉਦਾਂ ਹੀ ਡੱਡ ਹੋ ਰਿਹਾ।
ਡੱਡੀ ਆ ਬਸ, ਤੈਨੂੰ ਦੱਸੀ ਤਾਂ ਨਾ ਗੱਲ।
ਇਹਦਾ ਅੱਖਾਂ ਵੀ ਨਹੀਂ ਖੋਲਦਾ। ਮੈਂ ਤਾਂ ਅਮਰਜੀਤ ਨੂੰ ਕਿਹਾ ਸੀ ਅਸੀਂ ਬਾਗ ਚੱਲਦੇ ਨਾਲ ਲੈ ਚੱਲਦੇ ਆਂ।
ਮਾੜਾ ਮੋਟਾ ਜਿਹਾ ਬਸ ਉਹ, ਮਾੜਾ ਮੋਟਾ ਜਿਹਾ ਹੱਲਦਾ ਚੱਲਦਾ ਬਸ ਇਹ।
ਮਾਨਸਾ ਲੈ ਜਾ ਭਾਈ, ਚੱਜ ਦੇ ਡਾਕ- ਡਾਕਟਰ ਨੂੰ ਦਿਖਾਇਆ ਵਾਲਾ ਕਰਦਾ।
ਜਿੱਧਰ ਲਵੇ ਇਕੱਲੇ ਕੋਲੇ ਨਹੀਂ ਟਾਈਮ, ਅਸੀਂ ਬਾਗ ਚੱਲਦੇ ਆਂ ਨਾਲ।
ਲਿਆਣੇ ਪਊ ਯਾਰ ਇਹ ਤਾਂ, ਹੋਰ ਤਾਂ ਲੋਟ ਤਾਂ ਆਉਂਦਾ ਨਹੀਂ ਹੈ।
ਆ ਗਿਆ ਅਮਰਜੀਤ ਵੀ। ਕੁਰਸੀ ਲਿਆ ਬਾਈ ਕਿੰਦਰੇ।
ਕੀ ਹੋ ਗਿਆ? ਸਾਰਾ ਪਰਿਵਾਰ ਹੀ ਮੇਰੇ ਤਾਏ ਦੇ ਆਲੇ ਦੁਆਲੇ ਹੋ ਰਿਹਾ, ਕੀ ਹੋ ਗਿਆ? ਖੈਰ ਹੈ?
ਲੈ ਬਈ ਬਹਿ ਜਾ।
ਬੈਠੇ ਬਈ, ਕੋਈ ਨੀ।
ਉਹ ਬਸ ਯਾਰ ਦਾਰੂ ਇੱਕੇ ਲੱਤ ਛੱਡ ਗਿਆ ਬਸ, ਉਹਦਾ ਝਟਕਾ ਲੱਗ ਗਿਆ ਇਹਨੂੰ।
ਕੋਲਾ ਤੇ ਛਡਾਤੀ ਹੈ।
ਹੋਰ ਸਾਰਾ ਸਰੀਰ ਹੀ ਖੜ ਗਿਆ ਦਾ।
ਹਸਪਤਾਲ ਲਿਆ।
ਗਾਲਾਂ ਦਿੰਦਾ ਭਾਈ।
ਮੈਂ ਇਹਨੂੰ ਬ- ਬਾਹਲੇ ਵਾਰੀ ਕਿਹਾ, ਮਾਤਾ ਤੂੰ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਚੱਲ,
ਹੁਣ ਤੈਨੂੰ ਵੀ ਉਹ ਤਾਂ ਕੁੜੀ ਬਰੋਬਰ ਦੀ ਹੋਈ ਹੈਗੀ।
ਉਹ ਮੈਂ ਲੈ ਆਉਂਦਾ ਹੌਲੀ ਹੌਲੀ ਇਹਨਾਂ ਨੂੰ, ਮੈਂ ਕਿਹਾ ਸੀ, ਮੈਂ ਕਿਹਾ ਚੱਲ ਮੈਂ ਥੋੜੀ ਥੋੜੀ ਘਟਾਉਂਦਾ ਘਟਾਉਂਦਾ, ਮੈਂ ਕਿਹਾ ਚੱਲ ਘਟਾ ਦਾਂਗੇ ਮੈਂ ਕਿਹਾ।
ਕੋਈ ਦਵਾਈ ਨਹੀਂ ਕੰਮ ਕਰਦੀ ਯਾਰ ਇਹਨੂੰ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੀ ਰਾਏ ਲਓ,
ਹੂੰ ਹੂੰ।
ਇਹਨੂੰ ਘਰ ਦੀ ਦਾਦੀ ਮਾਰੋ, ਟੱਲੀ ਵਰਗਾ ਹੋ ਜੂ ਇਹ ਨਾਲ ਦੀ ਨਾਲ।
ਇਹਦੀ ਸੁਣੋ ਓਏ ਗੱਲ, ਆ ਸਿਆਣੀ ਗੱਲ ਕਹਿੰਦਾ ਕੰਜਰ ਦੇ
ਨਹੀਂ ਬਾਈ।
ਲੈ ਹੁਣ ਕਿਵੇਂ?
ਉਹ ਮਰਿਆ।
ਉਹ ਤੈਨੂੰ ਤੁਹਾਨੂੰ ਕਿਹਾ ਨੀ ਮੈਂ
ਲੈ
ਇਹ ਹੋਏ ਤਾਂ ਮਰਿਆ ਪਿਆ ਸੀ ਜੰਮੀ ਜਾਨ ਤੋਂ।
ਹੁਣ ਮੈਂ ਤੁਹਾਨੂੰ ਕਿਹਾ ਮੈਂ ਇਹ ਨਾ।
ਆ ਦਾਰੂ ਦੇ ਮੂੰਹ ਨੂੰ ਦੇ ਲੈ।